ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਅ, ਵੱਡੀ ਕਾਰਵਾਈ ਦੀ ਜਾਣਕਾਰੀ ਦਿੱਤੀ ਗਈ। ਤਾਂ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਮਹਿਲਾ ਨੂੰ ਪੰਜ ਸੌ ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ। ਇਹ ਕਾਰਵਾਈ ਉਦੋਂ ਹੋਈ ਹੈ ਜਦੋਂ ਮਹਿਲਾ ਤੇ ਇੱਕ ਨੌਜਵਾਨ ਮੋਟਰਸਾਈਕਲ ਤੇ ਜਾ ਰਹੇ ਸਨ। ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਰੋਕਿਆ ਤੇ ਪੁਲਿਸ ਨੂੰ ਵੇਖ ਕੇ ਨੌਜਵਾਨ ਮੋਟਰਸਾਈਕਲ ਸੁੱਟ ਕੇ ਫਰਾਰ ਹੋ ਗਿਆ, ਜਦਕਿ ਔਰਤ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਤੇ ਫਰਾਰ ਹੋਣ ਵਾਲੇ ਲੜਕੇ ਤੇ ਪਹਿਲਾਂ ਵੀ ਇੱਕ ਮਾਮਲਾ ਦਰਜ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਫਰਾਰ ਲੜਕੇ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਡੀਐਸਪੀ ਹਰਜੀਤ ਸਿੰਘ ਮਾਨ ਦਿਹਾਤੀ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ। ਇਸ ਮਾਮਲੇ ਦੇ ਵਿੱਚ ਥਾਣਾ ਸਦਰ ਦੇ ਐਸਐਚਓ ਜਗਦੀਪ ਸਿੰਘ ਦੇ ਵੱਲੋਂ ਵੀ ਵੱਡੀ ਭੂਮਿਕਾ ਨਿਭਾਈ ਗਈ ਹੈ।
ਹਾਂ ਸਰ, ਕੀ ਕਹਿਣਾ ਚਾਹੁੰਦੇ? ਇੱਕ ਲੇਡੀ ਨੂੰ ਹੈਰੋਇਨ ਨੇ ਕਾਬੂ ਕੀਤਾ ਹੈ, ਕੀ ਮਾਮਲਾ?
ਅ, ਇਸ ਤਰ੍ਹਾਂ ਜੀ, ਅ, ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਅ, ਬਠਿੰਡਾ ਰੇਂਜ ਦੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਹਰਜੀਤ ਸਿੰਘ ਤੇ ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ, ਉਹਨਾਂ ਅ, ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਸਲੋਗਨ ਜੋ ਹੈ ਅ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਨਸ਼ਾ ਸਮਗਲਰਾਂ ਨੂੰ, ਪੈਡਲਰਾਂ ਨੂੰ, ਸਪਲਾਇਰ ਨੂੰ ਬੜੀ ਜਿਹੜੀ ਪਹਿਲਾਂ ਹੀ ਭਾਜੜ ਪਾਈ ਹੋਈ ਹੈ, ਉਸੇ ਹੀ ਲੜੀ ਦੇ ਵਿੱਚ ਬਠਿੰਡਾ ਪੁਲਿਸ ਨੂੰ, ਥਾਣਾ ਸਦਰ ਪੁਲਿਸ ਬਠਿੰਡਾ ਨੂੰ ਅ, ਜਿਹੜੀ ਹੈਗੀ ਹੈ ਬਹੁਤ ਭਾਰੀ ਅ, ਸਫਲਤਾ ਉਸ ਸਮੇਂ ਮਿਲੀ ਜਦੋਂ ਅ, ਸਾਡੀ ਥਾਣਾ ਸਦਰ ਬਠਿੰਡਾ ਦੀ ਪੁਲਿਸ ਪਾਰਟੀ ਅ, ਜਿਹੜਾ ਜਿਹਨੂੰ ਲੀਡ ਕਰ ਰਿਹਾ ਸੀ ਏਐਸਆਈ ਜਗਜੀਤ ਸਿੰਘ, ਤੇ ਉਹ ਜਿਹੜਾ ਅ, ਜਾ ਰਿਹਾ ਸੀ ਪਿੰਡ ਬੀੜ ਤਲਾਬ ਤੋਂ ਨਰੂਆਣਾ ਸਾਈਡ ਨੂੰ ਰੋਡ ਤੇ ਜਾ ਰਿਹਾ ਸੀ, ਤਾਂ ਅੱਗੋਂ ਇੱਕ ਮੋਟਰਸਾਈਕਲ ਆਇਆ ਤਾਂ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਭੱਜਣ ਲੱਗਿਆ, ਜਿਹਦੇ ਪਿੱਛੇ ਇੱਕ ਲੇਡੀ ਔਰਤ ਬੈਠੀ ਸੀ, ਜਿਹਦਾ ਨਾਂ ਜਿਹੜਾ ਹੈਗਾ ਅ, ਮਨਜੀਤ ਕੌਰ, ਸੌਰੀ, ਉਸਦਾ ਨਾਂ ਗੁਰਦੀਪ ਕੌਰ ਦੀਪੋ, ਪਤਨੀ ਅ, ਸ਼ਿੰਦਰ ਸਿੰਘ, ਵਾਸੀ ਬੀੜ ਤਲਾਬ, ਬਸਤੀ ਨੰਬਰ ਤਿੰਨ, ਤੇ ਇੱਕ ਉਹਦਾ ਲੜਕਾ ਸੀ ਜਿਹੜਾ ਮਨਜੀਤ ਸਿੰਘ ਪੁੱਤਰ ਸ਼ਿੰਦਰ ਸਿੰਘ। ਜਦੋਂ ਰੋਕਿਆ, ਅੱਗੋਂ ਸਾਹਮਣੇ ਪੁਲਿਸ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਜਿਹੜਾ ਹੈਗਾ ਪਿੰਡ ਦੇ ਨਾਲ ਹੀ ਤੇ ਉਹ ਮੋਟਰਸਾਈਕਲ ਛੱਡ ਕੇ ਤੇ ਭੱਜ ਗਿਆ। ਲੇਡੀ ਨੂੰ ਮੌਕੇ ਤੇ ਫੜ ਲਿਆ, ਜਿਹਦੇ ਕੋਲੋਂ ਪੁਲਿਸ ਨੂੰ ਜਿਹੜੀ ਹੈਗੀ ਹੈ ਅੱਧਾ ਕਿਲੋ ਹੈਰੋਇਨ ਜਿਹੜੀ ਹੈਗੀ ਹੈ ਉਹ ਰਿਕਵਰ ਹੋਈ ਹੈ। ਤੇ ਇਹ ਜਿਹੜਾ ਇਹਦੀ ਵੀ ਬਹੁਤ ਤਲਾਸ਼ ਕੀਤੀ ਮਨਜੀਤ ਸਿੰਘ ਦੀ ਵੀ, ਇਹ ਜਿਹੜਾ ਹੈਗਾ ਪਿੰਡ ਨੇੜੇ ਹੋਣ ਕਰਕੇ ਤੇ ਕਾਫੀ ਜਿਹੜਾ ਹੈਗਾ ਸੜਕ ਦੇ ਨਾਲ ਜਿਹੜਾ ਬੀੜ ਤੇ ਸਰ ਹੋਣ ਕਰਕੇ, ਇਹ ਨਾਲ ਦੀ ਪੈ ਕੇ ਪਿੰਡ ਨਾਲ ਹੀ ਹੋਣ ਕਰਕੇ ਤੇ ਉੱਧਰ ਇਹ ਭੱਜਣ 'ਚ ਸਫਲ ਹੋ ਗਿਆ। ਇਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਇਹਦੇ ਸੰਬੰਧਿਤ ਜਿਹੜਾ ਮੁਕੱਦਮਾ ਨੰਬਰ ਦੋ ਸੌ ਤੇਈ ਅ, ਥਾਣਾ ਸਦਰ ਵਿੱਚ ਮਿਤੀ ਦੋ ਦਸ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਸਦਰ ਬਠਿੰਡਾ 'ਚ ਦੋਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋ ਗਿਆ ਹੈ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ? ਮਾਮਲਾ ਹੈ ਤੇ ਪਹਿਲਾਂ ਵੀ?
ਹਾਂਜੀ, ਇਹ ਜਿਹੜਾ ਅ, ਮਨਜੀਤ ਸਿੰਘ ਹੈ, ਇਹ ਅ, ਗੁਰਦੀਪ ਕੌਰ ਦੀਪੋ ਦਾ ਲੜਕਾ ਹੈ। ਇਹ ਡੇਢ ਮਹੀਨਾ ਪਹਿਲਾਂ ਹੀ ਜੇਲ੍ਹ ਚੋਂ ਆਇਆ। ਇਹਦੇ ਖਿਲਾਫ ਪਹਿਲਾਂ ਵੀ ਥਾਣਾ ਕੋਤਵਾਲੀ ਬਠਿੰਡਾ ਦੇ ਵਿੱਚ ਕਮਰਸ਼ੀਅਲ ਜਿਹੜਾ ਹੈਗਾ ਕੁਆਂਟੀਟੀ ਦਾ ਪਰਚਾ ਹੈਰੋਇਨ ਦਾ ਅੱਧਾ ਕਿਲੋ ਇਹਦਾ ਹੈਗਾ ਉਹ ਦੋ ਸੌ ਸਤਵੰਜਾ ਗ੍ਰਾਮ ਦਾ ਜਿਹੜਾ ਮੁਕੱਦਮਾ ਹੈਗਾ, ਦੋ ਸੌ ਇੱਕ ਨੰਬਰ ਐਫ ਆਈ ਆਰ ਹੈ ਦੋ ਹਜ਼ਾਰ ਤੇਈ ਦੀ, ਥਾਣਾ ਕੋਤਵਾਲੀ ਬਠਿੰਡਾ ਚ ਪਹਿਲਾਂ ਹੀ ਇਹਦੇ ਖਿਲਾਫ ਦਰਜ ਹੈ ਔਰ ਇਹ ਸਮਗਲਰ ਹੈ ਤੇ ਜਿਹੜਾ ਹੈਗਾ ਇਹ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਇਹਨੂੰ ਵੀ ਸਲਾਖਾਂ ਪਿੱਛੇ ਭੇਜਾਂਗੇ।
ਸਰ, ਬੜੀ ਵੱਡੀ ਖੇਪ ਮੰਨੀ ਜਾਂਦੀ ਹੈ, ਅੱਧਾ ਕਿਲੋ ਕਿੱਥੋਂ ਲਿਆਇਆ ਸੀ ਇਹਨੇ, ਕਿੱਥੇ ਸਪਲਾਈ ਕਰਨੀ ਸੀ, ਪਰਚੂਨ ਚ ਵੇਚਦੇ ਸੀ ਜਾਂ ਇਹਨਾਂ ਦਾ ਕੋਈ ਅੱਡੇ ਸੀ?
ਇਹ ਇਸ ਤਰ੍ਹਾਂ ਜੀ, ਅਸੀਂ ਇਹਦਾ ਹੁਣ ਪੁਲਿਸ ਰਿਮਾਂਡ ਲੈ ਰਹੇ ਹਾਂ, ਜਿਹੜੀ ਇਹ ਲੇਡੀ ਹੈ ਗੁਰਦੀਪ ਕੌਰ, ਤੇ ਇਹਦੇ ਵੀ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਅਸੀਂ ਜਿਹੜੇ ਪਿਛਲੇ ਜਿੱਥੋਂ ਲੈ ਕੇ ਆਏ ਆ ਜਾਂ ਜਿੱਥੇ ਦੇਣਾ ਸੀ ਇਹਨਾਂ ਨੇ, ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਗਲੀ ਹੈ, ਉਹ ਇਸੇ ਤਫਤੀਸ਼ ਦੇ ਵਿੱਚ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ।
ਪਹਿਲਾਂ ਜਿਹੜੇ ਸੀਗੇ ਹੈਰੋਇਨ ਦੇ ਗ੍ਰਾਮਾਂ 'ਚ ਮਿਲਦੇ ਸੀ, ਪਰ ਹੁਣ ਹੈਵੀ ਰਿਕਵਰੀ ਹੋ ਰਹੀ ਹੈਗੀ, ਇਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਜੀ ਦੇਖੋ, ਪੁਲਿਸ ਨੇ ਜਿਹੜੀ ਹੁਣ ਨਸ਼ਿਆਂ ਵਿਰੁੱਧ ਜਿਹੜੀ ਵੱਡੀ ਮੱਛੀਆਂ ਹੈਗੀਆਂ ਨੇ, ਉਹਨਾਂ ਵੱਲ ਪੂਰਾ ਜਿਹੜਾ ਹੈਗਾ ਆਪਣਾ ਝੁਕਾਅ ਰੱਖਿਆ ਹੋਇਆ ਤੇ ਵੱਡੀਆਂ ਮੱਛੀਆਂ ਨੂੰ ਜਿਹੜਾ ਹੁਣ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਕੋਸ਼ਿਸ਼ ਸੀ, ਪਰ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਹੈਗੀ ਹੈ, ਪੁਲਿਸ ਨੇ ਇੱਕ ਮੇਨ ਫੋਕਸ ਕੀਤਾ ਹੋਇਆ ਹੈ ਵੀ ਤਾਂ ਕਿ ਜਿਹੜਾ ਸ਼ੁਰੂ ਤੋਂ ਜਿਹੜੀ ਹੈਗੀ ਜਿੱਥੋਂ ਆਉਂਦਾ ਹੈ ਮਾਲ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਊ? ਜਿਵੇਂ ਤੁਸੀਂ ਕਿਹਾ ਪਹਿਲਾਂ ਵੀ ਕਮਰਸ਼ੀਅਲ ਬੜੀ ਹੈ, ਹੁਣ ਵੀ ਬੜੀ ਵੱਡੀ ਰਿਕਵਰੀ ਹੋਈ ਹੈ।
ਹਾਂਜੀ, ਤੁਹਾਡੇ ਅ, ਸਾਹਮਣੇ ਹੈ ਪ੍ਰਾਪਰਟੀ ਦੀ ਜਿਹੜੀ ਹੈਗੀ ਅਠਾਹਠ ਐਫ ਦੇ ਅਸੀਂ ਕੇਸ ਤਿਆਰ ਕਰਕੇ ਭੇਜ ਰਹੇ ਹਾਂ ਤੇ ਬਾਕੀ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਬੰਦਾ, ਅਸੀਂ ਇੱਕ ਪੁਲਿਸ ਨੇ ਜਿਹੜੀ ਇਹ ਵੀ ਮੁਹਿੰਮ ਸਰਕਾਰ ਨੇ ਛੇੜੀ ਹੋਈ ਹੈਗੀ ਹੈ ਵੀ ਜਿਹੜੇ ਬੰਦੇ ਇਸ ਤਰ੍ਹਾਂ ਦੀ ਪ੍ਰਾਪਰਟੀਆਂ ਬਣਾ ਰਹੇ ਹੈ, ਉਹ ਕਾਫੀ ਜਿਹੜੀਆਂ ਹੈਗੀਆਂ ਨੇ ਡਿਮੋਲਿਸ਼ ਵੀ ਕੀਤੀਆਂ ਜਾ ਰਹੀਆਂ ਨੇ।